ਬੜੀ ਮਾੜੀ ਘਟਨਾ, ਨਿੰਦਣਯੋਗ ਆ। ਅੱਜ ਦੇਸਰਾਜ ਜੂਲਰ ਜਿਹੜੀ ਸ਼ਾਪ ਆ, ਇੱਕ ਨਾਮੀ ਪਰਿਵਾਰ ਆ, ਕਾਰੋਬਾਰੀ ਪਰਿਵਾਰ ਆ, ਔਰ ਉਹਨਾਂ ਦੇ ਉੱਤੇ ਇੱਕ ਬਾਈਕ ਤੇ ਆਉਂਦੇ ਨੇ ਮੁੰਡੇ ਤੇ ਤਾੜ-ਤਾੜ ਗੋਲੀਆਂ ਚਲਾ ਕੇ ਚੱਲ ਜਾਂਦੇ ਆ। ਪਿਛਲੇ ਦਿਨੀ ਇਹਨਾਂ ਨੂੰ ਥ੍ਰੈਟ ਕਾਲਸ ਵੀ ਆਉਂਦੀਆਂ। ਇਹਨਾਂ ਵੱਲੋਂ ਮਾਨਯੋਗ ਐਸਐਸਪੀ ਬਟਾਲਾ ਨੂੰ ਮਿਲ ਕੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਸੀ, ਕੰਪਲੇਂਟ ਦਿੱਤੀ ਹੋਈ ਸੀ, ਪਰ ਕਿਤੇ ਨਾ ਕਿਤੇ ਉਹਨਾਂ ਕੰਪਲੇਂਟ ਥਾਣੇ ਘੱਲ ਦਿੱਤੀ। ਥਾਣੇ ਦਾ ਢਿੱਲੇ ਰਵੱਈਏ ਕਾਰਨ, ਨਾ ਇਨਵੈਸਟੀਗੇਟ ਕਰਨ ਕਾਰਨ ਆ ਸਾਰਾ ਕੁਝ ਹੋਇਆ ਅੱਜ। ਮੈਂ ਸਮਝਦਾ ਵੀ ਸ਼੍ਰੀ ਹਰਗੋਬਿੰਦਪੁਰ ਪੁਲਿਸ ਜਿਹੜੀ ਆ, ਖਾਸ ਕਰਕੇ ਥਾਣੇ ਦੀ ਪੁਲਿਸ ਜਿਹੜੀ ਆ, ਉਹ ਨਾਕਾਮ ਰਹੀ ਇਸ ਗੱਲ ਦੇ ਵਿੱਚ ਕਿ ਇੱਕ ਗੈਂਗਸਟਰ ਚੈਲੰਜ ਕਰਕੇ ਆਉਂਦਾ ਤੇ ਗੋਲੀਆਂ ਮਾਰ ਕੇ ਚਲਾ ਜਾਂਦਾ, ਤੇ ਸਾਡੀ ਪੁਲਿਸ ਕੀ ਕਰਦੀ ਹੈ ਜੀ? ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਇਨਫੋਰਮ ਕੀਤਾ ਹੋਇਆ, ਜਿਨ੍ਹਾਂ ਨੂੰ ਸਾਰੀ ਗੱਲ ਦਾ ਪਤਾ ਹੋਇਆ। ਸਾਨੂੰ ਵਿਸ਼ਵਾਸ ਅੱਜ ਦਵਾਇਆ ਡੀਐਸਪੀ ਸਾਡੇ ਸ਼੍ਰੀ ਹਰਗੋਬਿੰਦਪੁਰ ਕੱਕੜ ਜੀ ਹੋਣਾਂ ਨੇ ਕਿ ਉਹ ਦੋ ਚਾਰ ਦਿਨਾਂ ਦੇ ਵਿੱਚ ਬੰਦੇ ਟਰੇਸ ਕਰ ਲੈਣਗੇ। ਅਗਰ ਬੰਦੇ ਟਰੇਸ ਹੁੰਦੇ ਨੇ, ਸਾਰੀ ਗੱਲ ਦਾ ਪਤਾ ਲੱਗਦਾ ਆ, ਕਿਉਂਕਿ ਜਿਹੜੀ ਗੋਲੀ ਚੱਲੀ ਆ ਤੁਸੀਂ ਕੈਮਰੇ 'ਚ ਦਿਖਾਇਓ, ਜਿਹੜੇ ਅੰਦਰ ਦੁਕਾਨ ਤੇ ਬੈਠੇ ਹੋਏ ਨੇ ਉਹਨਾਂ ਦੀ ਬਿਲਕੁਲ ਕੋਲੋਂ ਦੀ ਨਿਕਲੀ ਆ, ਔਰ ਇਹ ਇੱਕ ਜਾਨੀ ਹਮਲਾ ਹੋਇਆ ਹੈ। ਇੱਕ ਮਤਲਬ ਮੈਂ ਸਮਝਦਾ ਕਿ ਰੱਬ ਨੇ ਲਿਖੀ ਕਾਰਨ ਇਹਨਾਂ ਨੂੰ ਬਚਾ ਲਿਆ, ਜਿਸ ਕਾਰਨ ਆਹ ਗੋਲੀ ਚੱਲੀ ਆ। ਬਚਾਅ ਹੋਣਾ ਬਹੁਤ ਮੁਸ਼ਕਲ ਸੀਗਾ। ਔਰ ਮੈਂ ਵਿਸ਼- ਅਹ ਮੰਗ ਕਰਦਾ ਐਸਐਸਪੀ ਬਟਾਲਾ ਤੋਂ ਕਿ ਸਖਤ ਕਾਰਵਾਈ ਇਹਨਾਂ ਦੇ ਵਿਰੁੱਧ ਹੋਣੀ ਚਾਹੀਦੀ ਹੈ ਔਰ ਬੰਦੇ ਜਲਦ ਤੋਂ ਜਲਦ ਫੜੇ ਜਾਣੇ ਚਾਹੀਦੇ। ਸੀਸੀਟੀਵੀ ਕੈਮਰੇ ਹਰ ਜਗ੍ਹਾ ਤੇ ਲੱਗੇ ਹੋਏ ਨੇ, ਇਸ ਸ਼ਾਪ ਤੇ ਲੱਗੇ ਹੋਏ ਨੇ। ਸੀਸੀਟੀਵੀ ਕੈਮਰੇ ਕੱਢ ਕੇ ਦੇਤੇ ਉਹਨਾਂ ਨੂੰ, ਇੱਕ ਦੋ ਗੱਡੀਆਂ ਦਾ ਸ਼ੱਕ ਆ, ਉਹ ਵੀ ਕੱਢ ਕੇ ਵੀਡੀਓ ਇਹਨੂੰ ਦਿੱਤੀ। ਹੁਣ ਟਰੇਸ ਕਰਨਾ ਉਹਨਾਂ ਕੰਮ। ਸ਼ਹਿਰ 'ਚ ਹਰ ਜਗ੍ਹਾ ਤੇ ਕੈਮਰੇ ਲੱਗੇ, ਇਹਨਾਂ ਦੇ ਪਰਸਨਲ ਤੌਰ ਤੇ ਇਹਨਾਂ ਦੀ ਸ਼ਾਪ ਤੇ ਕੈਮਰੇ ਲੱਗੇ ਹੋਏ ਨੇ।
ਪਤਾ ਲੱਗਾ ਜੀ ਕਿ ਗੋਲੀ ਚੱਲੀ ਹੈ ਬੀਬੀ ਦੀ ਦੁਕਾਨ ਤੇ, ਉਹਦੇ ਮੌਕੇ ਤੇ ਆਏ ਆ ਤੇ ਵੈਰੀਫਾਈ ਕਰ ਰਹੇ ਪਏ ਆ, ਤਫਤੀਸ਼ ਕਰਦੇ ਪਏ ਆ। ਇਹਨਾਂ ਨੂੰ ਕੋਈ ਦੱਸ ਰਹੇ ਕੋਈ ਇਹਨਾਂ ਨੂੰ ਕਾਲ ਆਈ ਸੀ, ਥਰਡ ਕਾਲ, ਉਸ ਤੋਂ ਬਾਅਦ ਹੀ ਹੋਈ ਹੈ। ਗ੍ਰਿਫਤਾਰ ਤਫਤੀਸ਼ ਕਰ ਰਹੇ ਆ। ਹਾਂਜੀ, ਆਏ ਜੀ, ਤਫਤੀਸ਼ ਕਰ ਰਹੇ ਆ। ਠੀਕ ਹੈ।